ਨੌਜਵਾਨ ਤੇ ਗੋਲੀ ਚਲਾਉਣ ਵਾਲਾ ਸ਼ੂਟਰ ਹੈਰੋਇਨ ਸਮੇਤ ਗ੍ਰਿਫਤਾਰ। ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਮਰਚਾਵਾਂ ਵਿਖੇ ਡੇਅਰੀ ਦੇ ਬਾਹਰ ਅੱਗ ਸੇਕ ਰਹੇ ਨੌਜਵਾਨ ਤੇ ਤਿੰਨ ਮੋਟਰਸਾਈਕਲ ਸਵਾਰ ਗੋਲੀਆਂ ਚਲਾ ਕੇ ਫਰਾਰ ਹੋ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਰਾਜਵੀਰ ਨਾਂ ਦਾ ਨੌਜਵਾਨ Police ਵੱਲੋਂ ਹਥਿਆਰਾਂ ਸਮੇਤ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਹੁਣ ਗੋਲੀ ਚਲਾਉਣ ਵਾਲੇ ਮੇਨ ਸ਼ੂਟਰ ਅਮਨ ਨਾਮ ਦੇ ਨੌਜਵਾਨ ਨੂੰ ਪੰਜ ਸੌ ਪੰਜਾਹ ਗ੍ਰਾਮ ਹੈਰੋਇਨ ਸਮੇਤ ਸ਼੍ਰੀ ਹਰਗੋਬਿੰਦਪੁਰ Police ਨੇ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਦਿੰਦੇ ਡੀਐਸਪੀ ਹਰਕ੍ਰਿਸ਼ਨ ਨੇ ਦੱਸਿਆ ਕਿ ਪੰਜ ਜਨਵਰੀ ਨੂੰ ਆਪਣੀ ਡੇਅਰੀ ਦੇ ਬਾਹਰ ਮਰਚਾਵਾਂ ਵਿਖੇ ਅੱਗ ਸੇਕ ਰਹੇ ਗੁਰਸੇਵਕ ਸਿੰਘ ਨੂੰ ਤਿੰਨ ਮੋਟਰਸਾਈਕਲ ਸਵਾਰ ਗੋਲੀ ਮਾਰ ਕੇ ਫਰਾਰ ਹੋ ਗਏ ਸਨ। ਮੌਕੇ ਤੇ ਪੰਜ ਗੋਲੀਆਂ ਚਲਾਈਆਂ ਗਈਆਂ ਸਨ ਅਤੇ ਗੁਰਸੇਵਕ ਸਿੰਘ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਸੀ। ਤਫਤੀਸ਼ ਦੌਰਾਨ ਰਾਜਵੀਰ ਨਾਮ ਦੇ ਨੌਜਵਾਨ ਨੂੰ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਦਕਿ ਮਾਮਲੇ ਵਿੱਚ ਮੁੱਖ ਸ਼ੂਟਰ ਅਮਨ ਨੂੰ ਵੀ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ। ਗ੍ਰਿਫਤਾਰੀ ਸਮੇਂ ਇਸ ਕੋਲੋਂ ਇੱਕ ਕਾਲੇ ਰੰਗ ਦਾ ਬੈਗ ਵੀ ਸੀ, ਜਿਸ ਨੂੰ ਚੈੱਕ ਕਰਨ ਤੇ ਉਸ ਵਿੱਚੋਂ ਪੰਜ ਸੌ ਪੰਜਾਹ ਗ੍ਰਾਮ ਹੈਰੋਇਨ ਵੀ ਬਰਾਮਦ ਹੋਈ ਹੈ।
ਸਾਡੀ Police ਪਾਰਟੀ ਜਿਹਦੇ ਨਿਗਰਾਨੀ ਗੁਰਕੇਵਲ ਸਿੰਘ ਸਬ ਇੰਸਪੈਕਟਰ, ਉਹ ਤਲਾਸ਼ਬਾ ਭੈੜੇ ਪੁਰਸ਼ਾਂ ਦੇ ਸੰਬੰਧ ਵਿੱਚ ਏਰੀਆ ਵਿੱਚ ਘੁੰਮ ਰਹੀ ਸੀ। ਮੰਡੀ ਦੇ ਵਿੱਚੋਂ ਉਹਨਾਂ ਨੂੰ ਇੱਕ ਬੰਦਾ ਦਿਖਾਈ ਦਿੱਤਾ, ਜਿਹਨੂੰ ਸ਼ੱਕ ਦੀ ਬਿਨਾ ਤੇ ਰੋਕਿਆ। ਉਹਨੇ ਆਪਣਾ ਨਾਮ ਅਮਨ ਅਮਨ ਦੱਸਿਆ, ਜੋ ਕਿ ਇੱਥੇ ਹਰਗੋਬਿੰਦਪੁਰ ਦਾ ਰਹਿਣੇ ਵਾਲਾ। ਜਦੋਂ ਉਹਦੀ ਬੈਗ ਦੀ ਤਲਾਸ਼ੀ ਕੀਤੀ ਤੇ ਉਹਦੇ ਬੈਗ ਦੇ ਵਿੱਚੋਂ ਸਾਢੇ ਪੰਜ ਸੌ ਗ੍ਰਾਮ ਹੀਰੋਇਨ ਬਰਾਮਦ, ਜੋ ਅਸੀਂ ਮੁਕੱਦਮਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਇਹ ਅਮਨ ਉਹੀ ਵਿਅਕਤੀ ਆ ਜਿਸਨੇ ਕੁਝ ਕੁ ਦਿਨ ਪਹਿਲਾਂ ਮਚਰਾਵਾਂ ਵਿੱਚ ਇੱਕ ਵਿਅਕਤੀ ਤੇ ਗੋਲੀਆਂ ਚਲਾ ਕੇ ਉਹਨੂੰ ਜ਼ਖਮੀ ਕਰ ਦਿੱਤਾ ਸੀ ਤੇ ਸਾਡੀ Police ਪਾਰਟੀ ਇਹਦੇ ਮਗਰ ਲੱਗੀ ਹੋਈ ਸੀ। ਐਸਐਚਓ ਵਿਕਰਮ ਅਤੇ ਇਹਦੀ ਪਾਰਟੀ ਕਾਫੀ ਮੁਸਤੈਦ ਸੀ ਇਹਨੂੰ ਫੜਨ ਲਈ, ਪਰੰਤੂ ਇਹ ਸਾਡੇ ਕੋਲ ਇਹ ਪਹਿਲਾਂ ਵੀ ਸਾਨੂੰ ਥੋੜ੍ਹੀ ਜਿਹੀ ਇਨਫੋਰਮੇਸ਼ਨ ਸੀ ਕਿ ਐਨਡੀ ਦਾ ਕੰਮ ਕਰਦਾ ਹੈ ਤੇ ਇਹ ਹੁਣ ਸਾਡੇ ਡੱਕੇ ਆ ਗਿਆ। ਇਹਦਾ ਅਸੀਂ ਰਿਮਾਂਡ ਲਿਆ, ਹੁਣ ਇਹਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਜਿਹੜਾ ਹੀਰੋਇਨ ਹੈ ਇਹ ਕਿੱਥੋਂ ਲੈ ਕੇ ਆਇਆ ਅਤੇ ਅੱਗੇ ਇਹਨੇ ਕਿੱਥੇ ਸਪਲਾਈ ਕੀਤੀ ਕਰਨੀ। ਅਤੇ ਇਸ ਨਾਲ ਹੀ ਅਸੀਂ ਜਿਹੜਾ ਸਾਡਾ ਇੱਕ ਸੌ ਸੱਤ ਵਿੱਚ ਸਾਨੂੰ ਦੋਸ਼ੀ ਵਾਂਟਡ ਹੈ, ਇਹਨੇ ਇੱਕ ਆਪਣੇ ਮਚਰਾਵਾਂ ਵਿੱਚ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਮਾਰੀਆਂ ਸੀ ਜੋ ਕਿ ਜ਼ਖਮੀ ਕਰ ਗਿਆ ਸੀ। ਇਸ ਨਾਲ ਦੇ ਪਹਿਲੇ ਅਸੀਂ ਦੋ ਬੰਦੇ ਫੜ ਲਏ, ਜਿਹਦੇ ਵਿੱਚ ਇੱਕ ਸੋਨੂ ਨਾਂ ਦਾ ਵਿਅਕਤੀ ਜੋ ਇੱਥੇ ਧੀਰੋਵਾਲ ਦਾ ਰਹਿਣ ਵਾਲਾ ਹੈ, ਉਹ ਜੇਲ੍ਹ ਦੇ ਵਿੱਚ ਅੰਦਰ ਸੀ। ਉਹਦੇ ਜਦੋਂ ਇਹ ਪਹਿਲਾਂ ਇੱਕ ਕਿਸੇ ਕੇਸ ਵਿੱਚ ਆਪਣਾ ਜਿਹੜਾ ਰਾਜਵੀਰ ਨਾਂ ਦਾ ਵਿਅਕਤੀ ਵੀ ਅਸੀਂ ਗ੍ਰਿਫਤਾਰ ਕੀਤਾ, ਉਹ ਪਹਿਲਾਂ ਜਦੋਂ ਜੇਲ੍ਹ 'ਚ ਗਿਆ ਤਾਂ ਉੱਥੇ ਉਹਦਾ ਕੰਟੈਕਟ ਹੋ ਗਿਆ ਅਤੇ ਜਿਹੜਾ ਸੋਨੂ ਨੇ ਇਸ ਆਪਣਾ ਜਿਹੜਾ ਅਹ, ਮਚਰਾਵਾਂ ਵਾਲਾ ਵਿਅਕਤੀ ਆ, ਉਹਨੂੰ ਗੋਲੀਆਂ ਮਾਰਨ ਲਈ ਅਹ, ਉਸਕਾਇਆ, ਜੋ ਇਹਦੇ ਵਿੱਚ ਇਹ ਆਪਣਾ ਇਹ ਇਹ ਪਠਾਨ, ਇੱਕ ਰਾਜਵੀਰ ਤੇ ਇੱਕ ਚੋਬਰ ਨਾਂ ਦੇ ਵਿਅਕਤੀ ਨੇ ਉਹਨੂੰ ਗੋਲੀਆਂ ਮਾਰ ਕੇ ਜ਼ਖਮੀ ਕੀਤਾ ਸੀ। ਹੁਣ ਚੋਬਰ ਜਿਹੜਾ ਉਹ ਅਸੀਂ ਗ੍ਰਿਫਤਾਰ ਕਰਨਾ, ਉਹ ਸਾਡੀ ਗ੍ਰਿਫਤਾਰ ਗ੍ਰਿਫਤ ਤੋਂ ਬਾਹਰ ਹੈ, ਅਸੀਂ ਉਹਦੇ ਮਗਰ ਲੱਗੇ।
ਸਰ, ਇਹਦੇ ਤੋਂ ਗੋਲੀ ਤੋਂ ਇਲਾਵਾ ਹੋਰ ਵੀ ਇਹਦੇ ਕੇਸ ਦਰਜ ਹੋਏ?
ਇਹਦੇ ਇਹਦੇ ਖਿਲਾਫ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ ਜੋ ਅੰਡਰ ਟ੍ਰਾਇਲ ਹੈ। ਇਹ ਅਹ, ਕਾਫੀ ਕ੍ਰਿਮੀਨਲ ਨੇਚਰ ਦਾ ਬੰਦਾ ਹੈ ਤੇ ਇਹ ਸਾਨੂੰ ਵਾਂਟਡ ਸੀ ਤੇ ਹੁਣ ਸਾਡੇ ਡਿੱਕੇ ਇਹ ਪੰਜ ਸੌ ਪੰਜਾਹ ਗ੍ਰਾਮ ਹੀਰੋਇਨ।
ਜਿਹੜੇ ਮੁਕੱਦਮੇ ਪਹਿਲੇ ਦਰਜ ਨੇ, ਉਹ ਥਾਣਾ ਸ਼੍ਰੀ ਹਰਗੋਬਿੰਦਪੁਰ ਤੇ?
ਉਹ ਸ਼੍ਰੀ ਹਰਗੋਬਿੰਦਪੁਰ ਨੇ, ਅੰਡਰ ਟ੍ਰਾਇਲ ਨੇ।